ਆਹ ਤੁਸੀਂ ਦੇਖ ਸਕਦੇ ਹੋ ਜੀ, ਸੁਰਜੀਤ ਨਰਸਰੀ ਹੈਗੀ ਜੀ। All types of flower pot plants ਵੀ ਹੈਗੇ ਨੇ। ਪਲਾਂਟਸ ਉਗਾਉਣ ਵਾਸਤੇ ਜੋ ਹੈ ਇੱਥੇ ਪੌਟਸ ਵੀ ਦਿੱਤੇ ਗਏ ਨੇ। ਦੇਖ ਸਕਦੇ ਹੋ, ਬਹੁਤ ਹੀ ਵਧੀਆ ਡਿਜ਼ਾਈਨਦਾਰ ਪੌਟਸ ਹੈਗੇ ਆ। ਤੁਸੀਂ ਦੇਖ ਸਕਦੇ ਹੋ, ਸਾਹਮਣੇ ਤੁਸੀਂ ਦੇਖੋ ਕੀਸ ਹੋਟਲ ਹੈਗਾ ਤੇ ਜਦ ਤੁਸੀਂ ਇੱਧਰ ਸਾਹਮਣੇ ਜਾਓਗੇ, ਅੰਡਰਪਾਸ ਆਂਦਾ, ਉਸ ਤੋਂ ਪਹਿਲੇ ਹੀ ਨਰਸਰੀ ਹੈਗੀ ਹੈ ਸੁਰਜੀਤ ਨਰਸਰੀ ਤੇ ਉਹਦੇ ਵਿੱਚ ਪੌਟਸ ਹੈਗੇ ਨੇ ਬਹੁਤ ਵਧੀਆ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪੌਟਸ ਹੈਗੇ ਆ। ਵੱਧ ਤੋਂ ਵੱਧ ਇੱਥੇ ਆ ਕੇ ਸ਼ਾਪਿੰਗ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰੋ ਇਦਾਂ ਦੀ ਖਬਰਾਂ ਵਾਸਤੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈਗਾ, ਸੁਰਜੀਤ ਨਰਸਰੀ ਦੇ ਵਿੱਚ ਪੌਦਿਆਂ ਦੇ ਨਾਲ ਨਾਲ ਉਹਨਾਂ ਨੂੰ ਗਮਲੇ ਦੇ ਵਿੱਚ ਉਗਾਉਣ ਵਾਸਤੇ ਵਧੀਆ ਵਧੀਆ ਤਰ੍ਹਾਂ ਦੇ ਆਰਟੀਫਿਸ਼ੀਅਲ ਗਮਲੇ ਵੀ ਦਿੱਤੇ ਗਏ ਹੈਗੇ ਆ ਜੀ। ਜਗ੍ਹਾ ਤੁਹਾਨੂੰ ਦੱਸ ਦਿੱਤੀ ਹੈਗੀ, ਕੀਸ ਹੋਟਲ ਦੇ ਕੋਲ ਹੈਗੀ ਜੀ ਸੁਰਜੀਤ ਨਰਸਰੀ। ਬਹੁਤ ਹੀ ਵਧੀਆ ਇੱਥੇ ਪੌਦੇ ਮਿਲਦੇ ਹੈਗੇ ਆ ਜੀ। ਇੰਡੋਰ ਪੌਦੇ ਵੀ ਆ, ਆਊਟਡੋਰ ਪੌਦੇ ਵੀ ਆ। ਤੁਸੀਂ ਦੇਖਿਆ ਪੌਟਸ ਵੀ ਹੈਗੇ ਆ ਜੀ, ਗਮਲੇ ਵੀ ਹੈਗੇ ਆ ਵੱਖ-ਵੱਖ ਡਿਜ਼ਾਈਨਾਂ ਦੇ। ਤੁਸੀਂ ਵੱਧ ਤੋਂ ਵੱਧ ਪੇੜ ਉਗਾਓ, ਤੁਸੀਂ ਵੀ ਗਮਲਿਆਂ ਦੇ ਵਿੱਚ ਵੀ ਪੌਦੇ ਜੋ ਹੈ ਉਗਾ ਸਕਦੇ ਹੋ। ਵਧੀਆ ਪੌਦੇ ਹੈਗੇ ਆ ਜੀ, ਵੱਧ ਤੋਂ ਵੱਧ ਦਰਖਤ ਉਗਾਉਣੇ ਚਾਹੀਦੇ ਹੈਗੇ ਆ। ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ, ਕੀਸ ਹੋਟਲ ਦੇ ਕੋਲ ਦੁਕਾਨ ਹੈਗੀ ਹੈ ਜੀ। ਤੇ ਵੱਧ ਤੋਂ ਵੱਧ ਰੁੱਖ ਲਗਾਓ, ਪਰਿਆਵਰਨ ਨੂੰ ਬਚਾਓ ਤੇ ਗਮਲੇ ਵੀ ਖਰੀਦੋ, ਜਿਸ ਦੇ ਵਿੱਚ ਵਧੀਆ ਡਿਜ਼ਾਈਨ ਦੇ ਗਮਲੇ ਹੈਗੇ ਆ ਜੀ। ਰੇਟ ਵੀ ਤੁਸੀਂ ਜਾ ਕੇ ਪਤਾ ਕਰ ਸਕਦੇ ਹੋ। ਕੀਸ ਹੋਟਲ ਦੇ ਕੋਲ ਹੀ ਸੁਰਜੀਤ ਨਰਸਰੀ ਹੈਗੀ ਹੈ ਜੀ। ਵਧੀਆ ਕੰਮ ਕਰ ਰਹੇ ਹੈਗੇ ਹੈ ਜੀ। ਨੌਲੇਜੇਬਲ ਮਾਲੀ ਹੈਗਾ ਤੇ ਬੱਚਾ ਹੈਗਾ ਜੀ, ਜਿਹਨੇ ਛੋਟੀ ਉਮਰ ਦੇ ਵਿੱਚ ਹੀ ਕਾਫੀ ਨੌਲੇਜ ਇਕੱਠੀ ਕੀਤੀ ਹੈਗੀ ਹੈ। ਤੁਸੀਂ ਵੀਡੀਓ ਜਾ ਕੇ ਜ਼ਰੂਰ ਦੇਖ ਵੀ ਸਕਦੇ ਹੋ। ਤੁਹਾਨੂੰ ਦੱਸ ਦਈਏ ਜਾਂਦੇ ਜਾਂਦੇ, ਇੱਥੇ ਬਹੁਤ ਹੀ ਵਧੀਆ ਕੁਆਲਿਟੀ ਦੇ ਜੋ ਹੈ ਗਮਲੇ ਮਿਲਦੇ ਹੈਗੇ ਆ ਜੀ, ਆਰਟੀਫਿਸ਼ੀਅਲ ਪੌਟਸ, ਵਧੀਆ ਡਿਜ਼ਾਈਨ ਤੁਸੀਂ ਖਰੀਦ ਸਕਦੇ ਹੋ ਤੇ ਪੌਦਿਆਂ ਨੂੰ ਗਮਲੇ ਦੇ ਵਿੱਚ ਉਗਾ ਸਕਦੇ ਹੋ ਤੇ ਵਾਤਾਵਰਨ ਨੂੰ ਹਰਾ ਭਰਾ ਕਰ ਸਕਦੇ ਹੋ ਜੀ।